ਕਿ ਮਨਮੋਹਨ ਸਿੰਘ ਜੀ ਇੱਕ ਆਰਟਿਸਟ ਸੀਗੇ, ਇਹਨਾਂ ਦੀ ਇੱਕ ਅਦਾ ਸੀ ਕਿ ਜਿਹੜਾ ਡੋਮੀਨੈਂਟ ਮੋਡ ਹੈ ਉਹਨੂੰ ਕਿੱਦਾਂ ਰਾਈਡ ਕਰਨਾ। ਇੰਨਾ ਉਦਾਹਰਣ ਨਹੀਂ ਮਿਲਦਾ। ਉਹ ਕਹਿੰਦੇ ਮੈਂ ਗੁਰੂਆਂ ਦੀ ਜਿਹੜੀ ਸਾਰੀ ਸ਼ਖਸੀਅਤ ਸੀ, ਉਹਨਾਂ ਨੇ ਕਦੀ ਵੀ ਕਿਸੇ ਸਟੇਟ ਦੀ ਜਾਂ ਕਿਸੇ ਵੀ ਪੋਲੀਟੀਕਲ ਪਾਵਰ ਜਾਂ ਸਟੇਟ ਨੂੰ ਬਣਾਉਣ ਦੀ ਰਚਨਾ ਕਰਨ ਲਈ ਕਿਤੇ ਨਹੀਂ ਕਿਹਾ ਸੀ। ਮੈਨੂੰ ਇਹ ਲੱਗਿਆ ਉਹਨਾਂ ਨਾਲ ਇੰਟਰੈਕਟ ਕਰਕੇ ਕਿ ਇੱਕ ਬੜੇ ਅੱਛੇ ਸੁਲਝੇ ਹੋਏ ਪੋਲੀਟੀਕਲ ਮਾਈਂਡ ਸੀ ਉਹਨਾਂ ਦਾ, ਬੜਾ ਸੁਲਝਿਆ ਹੋਇਆ। ਇਕਨੋਮਿਸਟ ਹੋਣ ਤੋਂ ਜ਼ਿਆਦਾ ਬਿਹਤਰ ਪੋਲੀਟੀਸ਼ੀਅਨ ਸੀ। ਇੱਕ ਯੂਨੀਵਰਸਿਟੀ ਦਾ ਪ੍ਰੋਫੈਸਰ 10 ਸਾਲ ਦੇਸ਼ ਦਾ ਪ੍ਰਾਈਮ ਮਿਨਿਸਟਰ ਰਹਿ ਜਾਏ, ਇਹਦਾ ਮਤਲਬ ਵੀ ਉਹਨੂੰ ਰਾਜਨੀਤੀ ਦਾ ਪਤਾ ਸੀ ਕਿ ਵੀ ਕਦੋਂ ਬੋਲਣਾ, ਕਦੋਂ ਨਹੀਂ ਬੋਲਣਾ, ਇਹ ਉਹਨਾਂ ਦੀ ਜਿਹੜੀ ਖਾਸੀਅਤ ਸੀ।
ਹੂੰ ਹੂੰ ਕਦੋਂ ਨਹੀਂ ਬੋਲਣਾ, ਖਾਸੀਅਤ ਸੀ।
ਮੈਂ ਸਮਝਦਾ ਕਿ ਵੀ ਇਹ ਇੱਕ ਉਹਨਾਂ ਦੀ ਪਰਸਨੈਲਿਟੀ ਦਾ ਇੱਕ ਬੜਾ ਅਹਿਮ ਪੁਆਇੰਟ ਸੀ। ਕੰਜੂਸ ਸੀਗੇ ਉਹ। ਕੰਜੂਸ ਇਸ ਤਰ੍ਹਾਂ ਸੀ ਕਿ ਨਾ ਕਿਸੇ ਦੀ ਕੋਈ ਜ਼ਿਆਦਾ ਤਾਰੀਫ ਕਰਨੀ ਤੇ ਨਾ ਹੀ ਕਿਸੇ ਨੂੰ ਜ਼ਿਆਦਾ ਨੀਚਾ ਦਿਖਾਉਣਾ।
ਕੁਛ ਤਾਂ ਇਹ ਕਹਿੰਦੇ ਵੀ ਪੰਜਾਬ ਦਾ ਬੜਾ ਉਹ ਖਿਆਲ ਰੱਖਦੇ ਸੀ, ਪੰਜਾਬ ਬਾਰੇ ਬੜੇ ਲਿਬਰਲ ਸੀਗੇ, ਤੇ ਕਈ ਇਹੋ ਜਿਹੇ ਵੀ ਕਹਿੰਦੇ ਪੰਜਾਬ ਵਾਸਤੇ ਕੀ ਕੀਤਾ ਉਹਨਾਂ ਨੇ।
ਸਟੇਟਾਂ ਦੀ ਜਿੰਨੀ ਉਹ ਮਦਦ ਕਰ ਸਕਦੇ ਸੀਗੇ ਉਸੇ ਦਾਇਰੇ 'ਚ ਉਹਨਾਂ ਨੇ ਕੀਤੀ। ਜੋ ਵੀ ਅਸੀਂ ਲਿਖਦੇ ਸੀ ਉੱਥੇ ਆਪਣੇ ਕਮੈਂਟ ਦਿੰਦੇ ਸੀ ਪੜ੍ਹ ਕੇ। ਤੁਸੀਂ ਦੇਖੋ, ਬੜੇ ਲਿਬਰਲ ਸੀ ਔਰ ਉਹਨਾਂ ਨੂੰ ਅੱਛੇ ਫੰਡ ਦੀ ਐਲੋਕੇਸ਼ਨ ਕੀਤੇ, ਜਦ ਕਿ ਪੰਜਾਬ ਯੂਨੀਵਰਸਿਟੀ ਕਿਸੇ ਸਟੇਜ 'ਤੇ ਇੰਨੀ ਲਿਬਰਲ ਉਹਨਾਂ ਨਾਲ ਨਹੀਂ ਸੀ।
ਪੰਜਾਬ ਯੂਨੀਵਰਸਿਟੀ ਵਾਸਤੇ ਬਹੁਤ ਹੀ ਲਿਬਰਲ ਸੀਗੇ, ਤਾਂ ਜਿਹੜੀ ਰਾਹੁਲ ਗਾਂਧੀ ਨੇ ਜੈਸਚਰ ਜੋ ਕੀਤਾ ਸੀ ਉਹਨਾਂ ਦਾ, ਉਹ ਪਾੜਤਾ ਸੀ ਮੈਨੂੰ ਇਹਦੇ, ਫਿਰ ਵੀ ਉਹ ਬੜੇ ਸੰਯਮ 'ਚ ਉਹਨਾਂ ਨੇ ਕੋਈ
ਭਾਰ ਲੈ ਲਿਆ ਕਿਉਂਕਿ ਉਹਨਾਂ ਨੂੰ ਇਹ ਲੱਗਿਆ ਵੀ ਦੇਸ਼ ਨੂੰ ਉਹਨਾਂ ਦੀ ਜ਼ਿਆਦਾ ਲੋੜ ਹੈ ਤੇ ਛੋਟੀਆਂ ਗੱਲਾਂ 'ਚ ਪੈ ਕੇ ਦੇਸ਼ ਪਿੱਛੇ ਨਾ ਰਹਿ ਜਾਏ।
ਇੰਟਰਨੈਸ਼ਨਲ ਲੈਵਲ 'ਤੇ ਭਲੇ ਮੰਨਿਆ ਜਾਂਦਾ ਜਾਂ ਇਹ ਕਿਹਾ ਜਾਂਦਾ ਵੀ ਉਹਨਾਂ ਨੇ ਜਿਹੜਾ PM ਦੀ ਕੁਰਸੀ ਦਾ, ਚੇਅਰ ਦਾ ਜਾਂ ਉਹਦਾ ਐਨਹਾਂਸ ਕੀਤਾ ਉਹਦਾ ਸਟੇਟਸ ਇੰਟਰਨੈਸ਼ਨਲ ਲੈਵਲ 'ਤੇ। ਨਹੀਂ ਨਹੀਂ ਇਹਦੇ ਮਤਲਬ ਗੱਪਸ਼ਪ ਤੋਂ।
ਗੌਸਿਪਸ ਜਾਂ ਇੱਦਾਂ ਦੀ ਗੱਲਬਾਤ ਤੋਂ ਪਰਹੇਜ਼ ਕਰਦੇ ਸੀ, ਪਰਹੇਜ਼ ਕਰਦੇ ਸੀ। ਸਰਦਾਰ Partap Singh Kairon ਨਾਲ ਵੀ ਕਾਫੀ ਲੰਬੇ ਸਮੇਂ ਉਹਨਾਂ ਨੇ ਇੰਟਰੈਕਸ਼ਨ ਕੀਤੀ ਔਰ
ਬਹੁਤ ਅਫਸੋਸ ਵਾਲੀ ਗੱਲ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਤੇ ਦੁਨੀਆ ਭਰ ਦੇ ਨਾਮਵਰ ਇਕਨੋਮਿਸਟ ਡਾਕਟਰ ਮਨਮੋਹਨ ਸਿੰਘ ਨਹੀਂ ਰਹੇ। ਬਹੁਤ ਨੇਕ ਇਨਸਾਨ ਸੀਗੇ ਉਹ ਤੇ ਮੁਲਕ ਦੇ ਬਹੁਤ ਅਹਿਮ ਇਕਨੋਮਿਸਟ ਵੀ ਤੇ ਨਾਲ ਹੀ ਫਿਰ ਸਿਆਸਤਦਾਨ ਵੀ ਰਹੇ, ਪ੍ਰਾਈਮ ਮਿਨਿਸਟਰ ਵੀ ਰਹੇ। ਵੱਖ-ਵੱਖ ਲੋਕਾਂ ਨਾਲ ਉਹਨਾਂ ਦਾ ਵਾਹ ਪੈਂਦਾ ਰਿਹਾ, ਹਰ ਤਰ੍ਹਾਂ ਦੇ ਸਿਆਸਤਦਾਨਾਂ ਨਾਲ ਵੀ, ਚਿੰਤਕਾਂ ਨਾਲ ਵੀ, ਐਜੂਕੇਸ਼ਨ ਦੇ ਫੀਲਡ ਦਾ ਕੁਝ ਖੁਦ ਸੀਗੇ ਉਹ, ਤੇ ਜਿਹੜੇ ਲੋਕਾਂ ਨਾਲ ਉਹਨਾਂ ਦਾ ਵਾਹ ਪੈਂਦਾ ਰਿਹਾ ਜਾਂ ਮਿਲਦੇ ਰਹੇ ਕਿਸੇ ਵੀ ਫਾਰਮ 'ਚ, ਉਹ ਆਪਣੀ ਆਪਣੀ ਰਾਏ ਦੇ ਰਹੇ ਨੇ, ਉਹਨਾਂ ਬਾਰੇ ਆਪਣੇ ਵਿਚਾਰ ਰੱਖ ਰਹੇ ਨੇ। ਤੇ ਇਹੋ ਜਿਹੇ ਹੀ ਇੱਕ ਸ਼ਖਸ ਨੇ ਡਾਕਟਰ ਪ੍ਰਮੋਦ ਕੁਮਾਰ, ਜਿਹੜੇ ਕਿ ਸੋਸ਼ਲ ਸਾਇੰਟਿਸਟ ਨੇ, ਚਿੰਤਕ ਨੇ, ਐਨਾਲਿਸਟ ਨੇ ਤੇ IDC ਦੇ ਡਾਇਰੈਕਟਰ ਨੇ। ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਨਾਲ ਵਾਸਤਾ ਪੈਂਦਾ ਰਿਹਾ, ਵਾਹ ਪੈਂਦਾ ਰਿਹਾ, ਇੰਟਰੈਕਸ਼ਨ ਹੁੰਦਾ ਰਿਹਾ, ਇਕੱਠਿਆਂ ਕੰਮ ਵੀ ਕਰਦੇ ਰਹੇ ਹੋ। ਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਹੋ ਜਿਹੇ ਸੀ ਮਨਮੋਹਨ ਸਿੰਘ ਤੇ ਉਹਨਾਂ ਨਾਲ ਕਿਸ ਤਰ੍ਹਾਂ ਦਾ ਉਹਨਾਂ ਦਾ ਇੰਟਰੈਕਸ਼ਨ ਹੁੰਦਾ ਰਿਹਾ। ਡਾਕਟਰ ਸਾਹਿਬ, ਤੁਸੀਂ, ਮੈਨੂੰ ਪਤਾ ਹੈ ਕਿ ਤੁਹਾਡਾ ਬਹੁਤ ਕ੍ਰਿਟ ਤੋਂ ਲੈ ਕੇ ਸ਼ਾਇਦ ਉਸ ਤੋਂ ਪਹਿਲਾਂ ਤੁਹਾਡਾ ਉਹਨਾਂ ਨਾਲ ਬਹੁਤ ਵਾਹ ਪੈਂਦਾ ਰਿਹਾ, ਤੇ ਕਦੋਂ ਪਹਿਲੀ ਵਾਰ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ ਉਹਨਾਂ ਦੀ?
ਮੈਂ ਕ੍ਰਿਡ ਦੇ ਵਿੱਚ ਜਦੋਂ ਨੌਕਰੀ ਜੁਆਇਨ ਕੀਤੀ, ਇਹ ਗੱਲ 1980 ਦੇ ਆਸ-ਪਾਸ, 80 81 ਚ, ਔਰ ਉਸ ਤੋਂ ਬਾਅਦ ਕਈ ਵਾਰ ਉਹਨਾਂ ਨਾਲ ਇੰਟਰੈਕਸ਼ਨ ਹੁੰਦੀ ਰਹੀ। ਉਹ ਕ੍ਰਿਡ ਰੈਗੂਲਰਲੀ ਆਉਂਦੇ ਸੀਗੇ ਤੇ ਮੈਨੂੰ ਇਹ ਲੱਗਿਆ ਉਹਨਾਂ ਨਾਲ ਇੰਟਰੈਕਟ ਕਰਕੇ ਕਿ ਇੱਕ ਬੜੇ ਅੱਛੇ ਸੁਲਝੇ ਹੋਏ ਪੋਲੀਟੀਕਲ ਮਾਈਂਡ ਸੀ ਉਹਨਾਂ ਦਾ, ਬੜਾ ਸੁਲਝਿਆ ਹੋਇਆ।
ਪਹਿਲਾਂ ਤੋਂ ਪੋਲੀਟੀਕਲ ਮਾਈਂਡ ਸੀ ਉਹਨਾਂ ਦਾ?
ਹਾਂ, ਪਹਿਲੇ, ਕਿਉਂਕਿ ਉਸ ਤੋਂ ਪਹਿਲੇ ਵੀ ਇਹ
ਮਤਲਬ ਅਸੀਂ ਤਾਂ ਐਂ ਸਮਝਦੇ ਸੀ ਵੀ ਪਹਿਲਾਂ ਤਾਂ ਇਕਨੋਮਿਸਟ ਹੀ ਸੀਗੇ ਸਿਰਫ, ਬਾਅਦ ਚ ਪੋਲੀਟਿਕਸ।
ਨਹੀਂ, ਸਰਦਾਰ Partap Singh Kairon ਨਾਲ ਵੀ ਕਾਫੀ ਲੰਬੇ ਸਮੇਂ ਉਹਨਾਂ ਨੇ ਇੰਟਰੈਕਸ਼ਨ ਕੀਤੀ ਔਰ ਉਹਨਾਂ ਨੂੰ ਪੰਜਾਬ ਦੇ ਮਸਲਿਆਂ 'ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਰਹੇ।
ਅੱਛਾ। ਹੂੰ ਹੂੰ
ਤੇ ਜਦੋਂ ਪੰਜਾਬ ਯੂਨੀਵਰਸਿਟੀ ਸੀਗੇ, ਤੇ ਮੈਨੂੰ ਤਾਂ ਉਦੋਂ ਪਤਾ ਲੱਗਿਆ ਸੁਣਨ 'ਚ ਉਹਨਾਂ ਦੀ ਗੱਲਾਂ ਜਦੋਂ ਪਤਾ ਲੱਗਿਆ ਤਾਂ ਬੜਾ ਇੱਕ ਰਾਜਨੀਤਿਕ ਬਾਰੇ ਉਹਨਾਂ ਦੇ, ਜੇ ਮੈਂ ਕਹਾਂ ਕਿ ਬੜੇ ਇੱਕ ਅਸਟਿਊਟ ਪੋਲੀਟੀਸ਼ੀਅਨ ਸੀ, ਸੁਲਝੇ ਹੋਏ, ਔਰ ਸ਼ਾਇਦ ਇਕੋਨਮਿਸਟ ਹੋਣ ਤੋਂ ਜ਼ਿਆਦਾ ਬਿਹਤਰ ਪੋਲੀਟੀਸ਼ੀਅਨ ਸੀ।
ਹੂੰ ਹੂੰ ਅੱਛਾ। ਹੂੰ ਅੱਛਾ।
ਔਰ ਇਹ ਤੁਸੀਂ ਦੇਖੋ ਕਿ ਵੀ ਇੱਕ ਯੂਨੀਵਰਸਿਟੀ ਦਾ ਪ੍ਰੋਫੈਸਰ 10 ਸਾਲ ਦੇਸ਼ ਦਾ ਪ੍ਰਾਈਮ ਮਿਨਿਸਟਰ ਰਹਿ ਜਾਏ, ਇਹਦਾ ਮਤਲਬ ਵੀ ਉਹਨੂੰ ਰਾਜਨੀਤੀ ਦਾ ਪਤਾ ਸੀ ਔਰ ਉਹਨੂੰ ਇਹ ਵੀ ਪਤਾ ਸੀ ਵੀ ਕਦੋਂ ਨਹੀਂ ਬੋਲਣਾ।
ਹੂੰ ਹੂੰ ਹੂੰ
ਔਰ ਉਹ ਇਹ ਨਹੀਂ ਕਿ ਵੀ ਕਦੋਂ ਬੋਲਣਾ, ਕਦੋਂ ਨਹੀਂ ਬੋਲਣਾ, ਇਹ ਉਹਨਾਂ ਦੀ ਜਿਹੜੀ ਖਾਸੀਅਤ ਸੀ।
ਕਦੋਂ ਨਹੀਂ ਬੋਲਣਾ, ਖਾਸੀਅਤ ਸੀ।
ਮੈਂ ਸਮਝਦਾ ਕਿ ਵੀ ਇਹ ਇੱਕ ਉਹਨਾਂ ਦੀ ਪਰਸਨੈਲਿਟੀ ਦਾ ਇੱਕ ਬੜਾ ਅਹਿਮ ਅੰਗ ਸੀ। ਦੂਜੀ ਗੱਲ ਜਿਹੜੀ ਮੈਨੂੰ ਉਦੋਂ ਲੱਗਦੀ ਹੁੰਦੀ ਸੀ ਉਹਨਾਂ ਨਾਲ ਗੱਲਬਾਤ ਕਰਕੇ, ਕੰਜੂਸ ਸੀਗੇ।
ਉਹ ਕੰਜੂਸ ਇਸ ਤਰ੍ਹਾਂ ਸੀ ਕਿ ਨਾ ਕਿਸੇ ਦੀ ਕੋਈ ਜ਼ਿਆਦਾ ਤਾਰੀਫ ਕਰਨੀ ਤੇ ਨਾ ਹੀ ਕਿਸੇ ਨੂੰ ਜ਼ਿਆਦਾ ਨੀਚਾ ਦਿਖਾਣਾ।
ਮਤਲਬ ਪੈਸੇ ਦੇ ਕੰਜੂਸ ਨਹੀਂ,
ਪੈਸੇ ਦੇ ਕੰਜੂਸ ਨਹੀਂ, ਆਪਣੇ ਵਿਚਾਰ ਜਿਹੜੇ ਸੀ ਉਹਨਾਂ ਦੇ ਕੰਜੂਸੀ ਸੀਗੀ ਤਾਰੀਫ ਕਰਨ 'ਚ ਵੀ ਔਰ ਕਿਸੇ ਨੂੰ ਕ੍ਰਿਟੀਸਾਈਜ਼ ਕਰਨ 'ਚ।
ਵਿਚਾਰਾਂ ਦੇ। ਸੰਜਮੀ ਸੀ ਬਹੁਤੇ।
ਮੈਨੂੰ ਇਹਦਾ ਮਤਲਬ ਇਹ ਦੇਖੋ, ਇਹ ਵੀ ਇੱਕ ਬੜਾ ਬੈਲੈਂਸ ਜਿਹੜਾ ਇਹ ਗੁਣ ਇਹ ਸੀਗਾ ਉਹਨਾਂ ਦਾ।
ਗੁਣ ਹੁੰਦਾ ਨਾ।
ਤੀਸਰੀ ਗੱਲ ਜਿਹੜੀ ਮੈਨੂੰ ਉਹਨਾਂ ਦੇ ਵਿੱਚ ਲੱਗਦੀ ਸੀ ਕਿ ਉਹ ਹਰ ਵਿਚਾਰਧਾਰਾ ਦੇ ਨਾਲ ਕੰਫਰਟੇਬਲ ਸੀ। ਸ਼ੁਰੂਆਤ ਦੇ ਦੌਰ 'ਚ ਲੈਫਟ ਦੇ ਨਾਲ ਇੰਟਰੈਕਟ ਕਰਦੇ ਰਹੇ, ਲੈਫਟਿਸਟ ਵਿਚਾਰਧਾਰਾ ਦੇ ਨਾਲ ਵੀ ਜੁੜੇ ਰਹੇ ਔਰ ਉਹਨਾਂ ਦੇ ਵਿੱਚ ਉਹਨਾਂ ਦੀ ਕਾਫੀ ਇੱਜ਼ਤ ਮਾਨ ਸੀਗਾ। ਔਰ ਉਸ ਤੋਂ ਬਾਅਦ ਜਦੋਂ ਮਿਕਸਡ ਇਕਨੋਮੀ ਦਾ ਫੇਜ਼ ਆਇਆ, ਉਹ 'ਚ ਵੀ ਬੜੇ ਕੰਫਰਟੇਬਲ ਸੀ। ਅਤੇ ਵਿੱਚ ਸਾਊਥ ਸਾਊਥ ਕਮਿਸ਼ਨ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਨਰੇਰੇ ਦੇ ਨਾਲ ਉਹਨਾਂ ਨੇ ਕੰਮ ਕੀਤਾ, ਉਹ ਥੋੜ੍ਹਾ ਜਿਹਾ ਕੰਮ ਸਾਊਥ ਸਾਊਥ ਕੋਆਪਰੇਸ਼ਨ 'ਤੇ ਸੀ, ਜਿਹੜਾ ਕਿ ਫ੍ਰੀ ਮਾਰਕੀਟ ਇਕਨੋਮੀ ਦੇ ਖਿਲਾਫ ਸੀ। ਪਰ ਉਦੋਂ ਜਦੋਂ ਇੱਥੇ ਆ ਗਏ ਵਾਪਸ ਤੇ ਬੜੇ ਪੂਰੇ ਪੂਰੇ ਜੋਸ਼ ਦੇ ਨਾਲ ਫ੍ਰੀ ਮਾਰਕੀਟ ਇਕਨੋਮੀ ਨੂੰ, ਜਿਹੜੇ ਲਿਬਰਲ ਰਿਫਾਰਮ ਤੁਸੀਂ ਕਹਿੰਦੇ ਹੋ, ਉਹਨੂੰ ਅੱਗੇ ਲੈ ਕੇ ਗਏ।
ਮਤਲਬ ਉਹਨਾਂ ਦੀ ਪਰਸਨੈਲਿਟੀ ਲਿਬਰਲ ਸੀ, ਵੀ ਪੂਰੀ ਲਿਬਰਲ ਸੀ, ਫਲੈਕਸੀਬਲ ਸੀ।
ਪਰਸਨੈਲਿਟੀ ਫਲੈਕਸੀਬਲ ਸੀ, ਪਰਸਨੈਲਿਟੀ ਉਹਨਾਂ ਦੀ ਫਲੈਕਸੀਬਲ ਸੀ ਔਰ ਉਹ ਇੱਕ ਪ੍ਰੋਫੈਸ਼ਨਲ ਸੀ, ਨਾ ਕਿ ਪੋਜੀਸ਼ਨਲ ਇਕਨੋਮਿਸਟ ਜਿਹਨੂੰ ਕਿਹਾ ਜਾਵੇ।
ਹੂੰ ਹੂੰ ਹੂੰ
ਬੜੇ ਪ੍ਰੋਫੈਸ਼ਨਲ ਸੀ ਔਰ ਜਿਹੜੀ ਵੀ ਲਕੀਰ ਨਹੀਂ ਸੀ ਖਿੱਚਦੇ।
ਪਰ ਲਕੀਰ ਨਹੀਂ ਸੀ ਖਿੱਚਦੇ।
ਔਰ ਜਿਹੜਾ ਇਹ ਕਿਹਾ ਜਾਵੇ ਕਿ ਵੀ ਉਹਨਾਂ ਦੀ ਜਿਹੜੀ ਇੰਪਾਰਸ਼ੈਲਿਟੀ ਸੀਗੀ, ਉਹ ਇੰਪਾਰਸ਼ੀਅਲ ਸੀ ਔਰ ਛੇਤੀ ਕਿਤੇ ਕਿਸੇ ਨੂੰ ਸਪੋਰਟ ਵੀ ਨਹੀਂ ਕਰਦੇ ਸੀ ਇੰਪਾਰਸ਼ੀਅਲ ਹੋਣ ਕਰਕੇ, ਔਰ ਇੰਟੈਗ੍ਰਿਟੀ ਵੀ ਸੀ।
ਹੂੰ
ਇੰਪਾਰਸ਼ੈਲਿਟੀ ਦਾ ਮਤਲਬ ਇਹ ਹੁੰਦਾ ਕਿ ਵੀ ਉਹਨਾਂ ਨੇ ਕਦੀ ਵੀ ਕਿਸੇ ਵੀ ਵਿਚਾਰਧਾਰਾ ਦੇ ਨਾਲ ਆਪਣੇ ਆਪ ਨੂੰ ਜੋੜਿਆ ਨਹੀਂ, ਇੰਪਾਰਸ਼ੀਅਲ ਰਹੇ। ਔਰ ਇੰਟੈਗ੍ਰਿਟੀ ਇਹ ਸੀ ਵੀ ਕਦੀ ਕਿਸੇ ਗੱਲ 'ਤੇ ਕੋਈ ਪੋਜੀਸ਼ਨ ਨਹੀਂ ਲਈ, ਅਤੇ ਇਸ ਕਰਕੇ ਉਹ ਇੰਪਾਰਸ਼ੀਅਲ ਵੀ ਰਹੇ, ਇੰਟੈਗ੍ਰਿਟੀ ਵੀ ਬਣੀ ਰਹੀ।
ਹੂੰ
ਮੈਂ ਸਮਝਦਾ ਵੀ ਇਹ ਵੀ ਵੱਡੀ ਕੁਆਲਿਟੀ ਸੀ, ਕਿਉਂਕਿ ਹਿੰਦੁਸਤਾਨ ਵਰਗਾ ਜਿਹੜਾ ਦੇਸ਼ ਹੈ, ਜਿਹਦੇ 'ਚ ਕਈ ਚੀਜ਼ਾਂ ਦੇ ਵਿੱਚ ਬਦਲਾਅ ਆਉਂਦਾ ਹੈ, ਅਤੇ ਉਸ ਬਦਲਾਅ ਦੇ ਵਿੱਚ ਲੰਬੇ ਸਮੇਂ ਤੱਕ ਦੇਸ਼ ਦੇ ਨਾਲ ਜੁੜੇ ਰਹਿਣਾ, ਦੇਸ਼ ਦੀ ਸੇਵਾ ਕਰਨਾ, ਐਡਜਸਟ ਕਰਨਾ, ਇਹ ਬੜੀ ਅੱਛੀ ਕੁਆਲਿਟੀ ਆ ਵੀ ਇਹ ਰਹੀ ਉਹਨਾਂ ਦੀ।
ਹੂੰ ਆਪਣੇ ਆਪ ਨੂੰ ਐਡਜਸਟ ਕਰਨਾ। ਹੂੰ
ਸੋ ਇਹ ਜਿਹੜੀਆਂ ਗੱਲਾਂ ਸੀਗੀਆਂ, ਇਹਨਾਂ ਨੇ ਸਾਨੂੰ ਕਈ ਲੋਕਾਂ ਨੂੰ ਪ੍ਰਭਾਵਿਤ ਕੀਤਾ। ਔਰ ਇਹਦੇ ਨਾਲ ਇੱਕ ਜਿਹੜੀ ਹੋਰ ਜੁੜੀ ਹੋਈ ਗੱਲ, ਪੰਜਾਬ ਬਾਰੇ ਉਹਨਾਂ ਨੂੰ ਕਾਫੀ ਲਗਾਵ ਸੀ।
ਹੂੰ
ਮੈਨੂੰ ਯਾਦ ਹੈ, ਸਾਨੂੰ ਇੱਕ ਸਟੱਡੀ ਵੀ ਉਹਨਾਂ ਨੇ ਉਸ ਵੇਲੇ ਜਦੋਂ ਪਲੈਨਿੰਗ ਕਮਿਸ਼ਨ 'ਚ ਸੀਗੇ ਉਦੋਂ ਦਿੱਤੀ, ਜਿਹੜੀ ਬਾਰਡਰ ਏਰੀਆ ਦੀ ਡਿਵੈਲਪਮੈਂਟ ਦੀ ਸਟੱਡੀ ਸੀ।
ਅੱਛਾ।
ਔਰ ਉਹ ਆਪ ਮੋਨੀਟਰ ਕੀਤੀ ਔਰ ਉਹਦੇ 'ਤੇ ਜੋ ਵੀ ਅਸੀਂ ਲਿਖਦੇ ਸੀ, ਉਹ 'ਤੇ ਆਪਣੇ ਕਮੈਂਟ ਦਿੰਦੇ ਸੀ ਪੜ੍ਹ ਕੇ।
ਕਿ ਵੀ ਇਹ ਠੀਕ ਹੈ ਜਾਂ ਗਲਤ ਹੈ।
ਦੋਵਾਂ ਤਰ੍ਹਾਂ ਦੇ ਵਿਊ ਹੈਗੇ ਜਦੋਂ ਉਹਨਾਂ ਦੀਆਂ ਗੱਲਾਂ ਸੁਣੀ ਦੀਆਂ ਪੋਲੀਟੀਸ਼ੀਅਨਾਂ ਦੀਆਂ, ਤਾਂ ਕੁਛ ਤਾਂ ਇਹ ਕਹਿੰਦੇ ਵੀ ਪੰਜਾਬ ਦਾ ਬੜਾ ਉਹ ਖਿਆਲ ਰੱਖਦੇ ਸੀ, ਪੰਜਾਬ ਬਾਰੇ ਬੜੇ ਲਿਬਰਲ ਸੀਗੇ, ਤੇ ਕਈ ਇਹੋ ਜਿਹੇ ਵੀ ਕਹਿੰਦੇ ਪੰਜਾਬ ਵਾਸਤੇ ਕੀ ਕੀਤਾ ਉਹਨਾਂ ਨੇ, ਮਤਲਬ ਇਸ ਤਰ੍ਹਾਂ ਦਾ ਵੀ ਆਉਂਦਾ ਹੈ। ਮਤਲਬ ਕਿਹੋ ਜਿਹੇ ਸਪੈਸੀਫਿਕ ਵਿਊਜ਼ ਕਿਹੋ ਜਿਹੇ ਸੀ ਪੰਜਾਬ ਬਾਰੇ ਉਹਨਾਂ ਦੇ?
ਦੇਖੋ, ਜਿਸ ਤਰ੍ਹਾਂ ਦੀ ਇਕੋਨਮੀ ਦਾ ਮਾਡਲ ਸੀਗਾ,
ਹੂੰ
ਜਦੋਂ ਤੁਸੀਂ ਲਿਬਰਲ ਇਕੋਨਮੀ ਵੱਲ ਜਾਂਦੇ ਹੋ, ਉਦੋਂ ਸਟੇਟਾਂ ਦੀ ਜਿੰਨੀ ਉਹ ਮਦਦ ਕਰ ਸਕਦੇ ਸੀਗੇ ਉਸੇ ਦਾਇਰੇ 'ਚ ਉਹਨਾਂ ਨੇ ਕੀਤੀ। ਹੁਣ ਜਿਸ ਤਰ੍ਹਾਂ ਗੁਜਰਾਤ ਦੇ ਵਿੱਚ ਆਮ ਤੌਰ 'ਤੇ ਕਿਹਾ ਗਿਆ ਕਿ ਜੇ ਉਸ ਵੇਲੇ ਦੀਆਂ ਤੁਸੀਂ ਪਲੈਨਿੰਗ ਕਮਿਸ਼ਨ ਜਾਂ ਜਿਹੜੀ ਗੌਰਮੈਂਟ ਦੀਆਂ ਐਲੋਕੇਸ਼ਨ ਦੇਖੋ, ਗੁਜਰਾਤ ਦੀ ਕਾਫੀ ਜ਼ਿਆਦਾ ਹੈ।
ਹੂੰ ਸਭ ਤੋਂ, ਹਾਂ, ਬਲਕਿ ਸਭ ਤੋਂ ਜ਼ਿਆਦਾ ਸੀ।
ਹਾਲਾਂਕਿ ਮਤਲਬ ਉਦੋਂ ਉੱਥੇ ਚੀਫ ਮਿਨਿਸਟਰ ਆਪਣਾ ਜਿਹੜੇ ਹੁਣ ਸਾਡੇ ਪ੍ਰਧਾਨ ਮੰਤਰੀ ਨੇ, ਉਹ ਸੀਗੇ।
ਹੂੰ ਪੀਐਮਓ ਮੋਦੀ ਸੀ, ਹਾਂ।
ਸੋ ਇਹ ਉੱਥੇ ਵੀ ਕੋਈ ਭੇਦਭਾਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਕਿਉਂਕਿ ਜਿਹੜੇ ਉੱਥੇ ਪੈਰਾਮੀਟਰ ਸੀਗੇ ਲਿਬਰਲ ਇਕੋਨਮੀ ਦੇ, ਜੇ ਗੁਜਰਾਤ ਉੱਥੇ ਚੰਗਾ ਕਰ ਰਿਹਾ ਸੀ ਤਾਂ ਆਪਣਾ ਸ਼ੇਅਰ ਜ਼ਿਆਦਾ ਲਿਜਾ ਰਿਹਾ ਸੀ। ਅਤੇ ਪੰਜਾਬ ਦੇ ਕੰਟੈਕਸਟ 'ਚ ਇਹ ਸੀਗਾ ਕਿ ਇਹ ਕਈ ਵਾਰ ਨਵੀਆਂ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਦੇਣ ਦੀ ਕੋਸ਼ਿਸ਼ ਕਰਦੇ ਸੀ ਕਿ ਪੰਜਾਬ ਅੱਗੇ ਵਧੇ। ਔਰ ਇਹਦੇ ਨਾਲ ਨਾਲ ਪੰਜਾਬ ਯੂਨੀਵਰਸਿਟੀ ਤੁਸੀਂ ਦੇਖੋ, ਬੜੇ ਲਿਬਰਲ ਸੀ ਔਰ ਉਹਨਾਂ ਨੂੰ ਅੱਛੇ ਫੰਡ ਵੀ ਐਲੋਕੇਸ਼ਨ ਕੀਤੇ, ਜਦ ਕਿ ਪੰਜਾਬ ਯੂਨੀਵਰਸਿਟੀ ਕਿਸੇ ਸਟੇਜ 'ਤੇ ਇੰਨੀ ਲਿਬਰਲ ਉਹਨਾਂ ਨਾਲ ਨਹੀਂ ਸੀ।
ਪੰਜਾਬ ਯੂਨੀਵਰਸਿਟੀ ਬਾਰੇ ਤਾਂ ਬਹੁਤ ਹੀ ਲਿਬਰਲ ਸੀਗੀ ਉਹ। ਹੂੰ
ਉਹਨਾਂ ਨੂੰ ਮਤਲਬ ਇੱਕ ਵਾਰ ਤੁਸੀਂ ਦੇਖੋ ਕਿ ਉਹਨਾਂ ਨੂੰ ਪ੍ਰੋਫੈਸਰ ਇਨਵਾਈਟ ਕਰਨ ਲਈ ਵੀ ਇੱਥੇ ਕਈ ਲੋਕਾਂ ਨੇ ਅਪੋਜ਼ ਕੀਤਾ, ਪਰ ਉਹਨਾਂ ਦੀ ਇੱਕ ਜਿਹੜੀ ਸ਼ਖਸੀਅਤ ਸੀ, ਬੜੀ ਟੋਲਰੈਂਸ ਸੀ ਉਹਨਾਂ 'ਚ।
ਓਪੋਜ਼ ਕੀਤਾ ਸੀ। ਹੂੰ ਹੂੰ
ਹੁਣ ਜਿਸ ਤਰ੍ਹਾਂ ਦੇਖੋ ਪ੍ਰਧਾਨ ਮੰਤਰੀ ਰਹੇ, ਸਭ ਕੁਝ ਉੱਥੇ ਹੁੰਦਾ ਰਿਹਾ, ਕਿੰਨੇ ਟੋਲਰੈਂਟ ਰਹਿ ਕੇ, ਕਿੰਨੇ ਆਪਣੇ ਆਪ ਨੂੰ ਸੰਯਮ ਦੇ ਨਾਲ ਦੇਸ਼ ਨੂੰ ਮੁਸ਼ਕਲਾਂ 'ਚੋਂ ਕੱਢਿਆ, ਪਰ ਆਪਣੇ ਆਪ 'ਤੇ ਪੂਰਾ ਭਾਰ ਲੈ ਲਿਆ,
ਨਹੀਂ, ਉਹ ਤਾਂ ਜਿਹੜੀ ਰਾਹੁਲ ਗਾਂਧੀ ਨੇ ਜੈਸਚਰ ਜੋ ਕੀਤਾ ਸੀ ਉਹਨਾਂ ਦਾ, ਉਹ ਪਾੜਤਾ ਸੀ ਮੈਨੂੰ ਵੈਸੇ, ਫਿਰ ਵੀ ਉਹ ਬੜੇ ਸੰਯਮ ਚ ਉਹਨਾਂ ਨੇ ਕੋਈ
ਕਿਉਂਕਿ ਉਹਨਾਂ ਨੂੰ ਇਹ ਲੱਗਿਆ ਵੀ ਦੇਸ਼ ਨੂੰ ਉਹਨਾਂ ਦੀ ਜ਼ਿਆਦਾ ਲੋੜ ਹੈ ਅਤੇ ਛੋਟੀਆਂ ਗੱਲਾਂ 'ਚ ਪੈ ਕੇ ਦੇਸ਼ ਪਿੱਛੇ ਨਾ ਰਹਿ ਜੇ। ਅਤੇ ਮੈਂ ਸਮਝਦਾ ਵੀ ਕਿਸੇ ਲੈਵਲ 'ਤੇ ਉਹਨਾਂ ਦੀ ਜਿਹੜੀ ਸ਼ਖਸੀਅਤ ਸੀਗੀ, ਉਹ ਆਪਣੇ ਆਪ 'ਚ ਬੜੀ ਇੱਕ ਡੀਪ ਸੀ ਔਰ ਸੋਚ ਵਾਲੀ ਸੀ। ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਪੰਜਾਬ ਦਾ ਦੱਸਦਾ, ਉਹ ਮੈਂ ਇੱਕ ਕਿਤਾਬ ਐਡਿਟ ਕੀਤੀ ਸੀ ਜਿਹਦੇ 'ਚ ਉਹਨਾਂ ਦਾ ਫੋਰਵਰਡ ਹੈਗਾ, ਔਰ ਉਹ 'ਚ ਲਿਖਦੇ ਨੇ ਉਹ ਕਿ ਜਿਹੜਾ ਧਰਮ ਹੈ ਅਤੇ ਰਾਜਨੀਤੀ ਹੈ, ਇਹਨਾਂ ਦਾ ਮਿਕਸ ਨਹੀਂ ਹੋਣਾ ਚਾਹੀਦਾ।
ਹਾਂ, ਕਿਹੜੀ ਕਿਤਾਬ ਸੀ ਉਹ ਜਿਹੜੀ ਕਮਿਊਨਲਿਜ਼ਮ ਵਾਲੀ?
ਹਾਂਜੀ, ਕਮਿਊਨਲਿਜ਼ਮ ਵਾਲੀ ਕਿਤਾਬ 'ਤੇ ਇਹ ਇਹਨਾਂ ਨੇ ਇਹਦੇ 'ਚ ਫੋਰਵਰਡ ਉਹਨਾਂ ਨੇ ਲਿਖਿਆ ਸੀ।
ਇਹਦਾ ਮੁੱਖ ਬੰਦ ਉਹਨਾਂ ਲਿਖ ਹੈ ਨਾ, ਉਹਨਾਂ ਦਾ ਲਿਖਿਆ ਸੀਗਾ।
ਉਹ ਉਹਨਾਂ ਦਾ ਜੀ, ਹਾਂਜੀ, ਉਹਨਾਂ ਦਾ ਲਿਖਿਆ ਹੋਇਆ।
ਇਹ ਕਦੋਂ ਛਪੀ ਸੀ ਇਹ?
ਇਹ 1992 ਛਪੀ ਜੀ।
ਮਤਲਬ ਉਹਨਾਂ ਦੇ ਫਾਈਨਾਂਸ ਮਿਨਿਸਟਰ ਬਣਨ ਤੋਂ ਪਹਿਲਾਂ।
ਹਾਂ, ਫਾਈਨਾਂਸ ਮਿਨਿਸਟਰ ਬਣਨ ਤੋਂ ਪਹਿਲਾਂ ਛਪੀ, ਔਰ ਬੜਾ ਪਰਸੈਪਟਿਵ ਲਿਖਿਆ ਇਹਨਾਂ ਨੇ ਇਹਦੇ 'ਚ।
ਹੂੰ ਹੂੰ
ਇਹਦੇ 'ਚ ਉਹਨਾਂ ਨੇ ਇਹ ਕਿਹਾ, ਦੋ ਤਿੰਨ ਗੱਲਾਂ ਕਹੀਆਂ ਨੇ। ਇੱਕ ਗੱਲ ਜਿਹੜੀ ਰਿਲੀਜਨ ਅਤੇ ਪੋਲੀਟਿਕਸ ਨੂੰ ਮਿਕਸ ਕਰਨ ਬਾਰੇ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਮੇਰੀ ਸਮਝ ਸਿੱਖੀਜ਼ਮ ਦੀ ਹੈ, ਜਿੰਨੀ ਕੁ ਹੈ, ਕਹਿੰਦੇ ਲਿਮਟਿਡ ਹੋ ਸਕਦੀ ਹੈ, ਉਹਦੇ 'ਚ ਇਹ ਗੱਲ ਬਿਲਕੁਲ ਉੱਭਰ ਕੇ ਅੱਗੇ ਆਉਂਦੀ ਹੈ ਕਿ ਸਿੱਖੀਜ਼ਮ 'ਚ ਹਾਂ, ਤੇ ਇਹਨਾਂ ਦੋਨਾਂ ਨੂੰ ਸਿੱਖੀਜ਼ਮ 'ਚ ਰਿਲੀਜਨ ਤੇ ਪੋਲਿਟਿਕਸ ਨੂੰ ਮਿਕਸ ਕਰਨ ਦਾ ਕੋਈ ਇੰਨਾ ਉਦਾਹਰਣ ਨਹੀਂ ਮਿਲਦਾ।
ਹੂੰ ਕਾਫੀ ਲੰਬਾ ਲਿਖਿਆ ਹੋਇਆ।
ਉਹ ਕਹਿੰਦੇ ਮੈਂ ਗੁਰੂਆਂ ਦੀ ਜਿਹੜੀ ਸਾਰੀ ਸ਼ਖਸੀਅਤ ਸੀ, ਉਹਨਾਂ ਨੇ ਕਦੀ ਵੀ ਕਿਸੇ ਸਟੇਟ ਦੀ ਜਾਂ ਕਿਸੇ ਵੀ ਪੋਲੀਟੀਕਲ ਪਾਵਰ ਜਾਂ ਸਟੇਟ ਨੂੰ ਬਣਾਉਣ ਦੀ ਰਚਨਾ ਕਰਨ ਲਈ ਕਿਤੇ ਨਹੀਂ ਕਿਹਾ ਸੀ।
ਇਹ ਉਹ 'ਚ ਲਿਖਿਆ ਹੋਇਆ।
ਇਹ ਤੇ ਲਿਖਿਆ ਹੋਇਆ ਉਹਨਾਂ ਨੇ। ਔਰ ਉਹ ਕਹਿ ਰਹੇ ਸੀ ਵੀ ਜਦੋਂ ਤੁਸੀਂ ਧਰਮ ਤੇ ਪੋਲਿਟਿਕਸ ਨੂੰ ਮਿਕਸ ਕਰਦੇ ਹੋ ਤੇ ਜਿਹੜੇ ਧਰਮ ਨੂੰ ਦੇ ਇੰਸਟੀਟਿਊਸ਼ਨ ਨੂੰ ਚਲਾਉਣ ਵਾਲੇ ਵੀ ਲੋਕ ਹੁੰਦੇ ਨੇ, ਉਹਨਾਂ ਨੂੰ ਉਦੋਂ ਸਮਝ ਆਉਂਦਾ ਜਦੋਂ ਉਹਨਾਂ ਨੂੰ ਉਹਨਾਂ ਇੰਸਟੀਟਿਊਸ਼ਨ 'ਚ ਜਾਣ ਤੇ ਹੀ ਰੋਕ ਦਿੱਤਾ ਜਾਂਦਾ ਹੈ। ਇਹ ਉਸ ਵੇਲੇ ਸਾਨੂੰ ਯਾਦ ਹੋਣਾ ਕਿ 1984 ਦੇ ਉਦੋਂ ਫੇਜ਼ 'ਚ ਟੈਰਰਿਜ਼ਮ ਦਾ ਫੇਜ਼ ਸੀ, ਚੱਲ ਰਿਹਾ ਸੀ।
ਕਿਉਂਕਿ ਉਸ ਵੇਲੇ ਉਹ ਸੀ ਨਾ, ਟੈਰਰਿਜ਼ਮ ਦਾ, ਰੈਡੀਕਲ ਰੈਡੀਕਲ ਜਿਹੜੇ ਉਹਨਾਂ ਦੇ ਕਬਜ਼ੇ ਸੀ।
ਪਰ ਹੁਣ ਇਹ ਲੈਸਨ ਬੜਾ ਵੱਡਾ, ਜਦੋਂ ਇਹ ਲਿਖਦੇ ਨੇ, ਇਹਦਾ ਲੈਸਨ ਬੜਾ ਵੱਡਾ ਕਿ ਤੁਸੀਂ ਜਦੋਂ ਵੀ ਕਿਸੇ ਵੀ ਫੰਡਾਮੈਂਟਲ ਥਾਟ ਜਾਂ ਰੈਡੀਕਲ ਥਾਟ ਨੂੰ ਸਪੋਰਟ ਕਰਦੇ ਹੋ ਤੇ ਤੁਸੀਂ ਆਪਣੀ ਹੀ ਸਪੇਸਿਸ ਤੋਂ ਤੁਹਾਨੂੰ ਕੱਢਤਾ ਜਾਂਦਾ। ਇਸ ਕਰਕੇ ਕੋਈ ਵੀ ਜਿਹੜਾ ਰਿਲੀਜੀਅਸ ਮਾਈਂਡਡ ਹੈ, ਉਹ ਰੈਡੀਕਲਿਜ਼ਮ ਦੇ ਨਾਲ ਨਾ ਜੁੜੇ, ਕਿਉਂਕਿ ਤੁਸੀਂ ਆਪਣੇ ਵਰਸ਼ਿਪ ਕਰਨ ਦੀ ਜਗ੍ਹਾ ਤੇ ਵੀ ਨਹੀਂ ਜਾਓਗੇ।
ਵੈਸੇ ਹੁਣ ਵੀ ਉਹੀ ਹੋ ਰਿਹਾ
ਹਾਂਜੀ, ਕਾਫੀ ਇੱਕ ਤਰ੍ਹਾਂ ਦਾ ਉਹ ਲੈਸਨ ਨੇ।
ਇੱਕ ਤਰ੍ਹਾਂ ਦਾ ਨਾਲ ਲੈਸਨ।
ਮੈਂ ਇਹ ਸਮਝਦਾ ਵੀ ਇਹ ਫਾਰਸਾਈਟਡ ਜਿਹੜੀ ਸੋਚ ਸੀ ਇਹਨਾਂ ਦੀ ਕਿ ਉਸ ਵੇਲੇ ਇਹ ਗੱਲ ਕਹਿਣੀ ਔਰ ਲਿਖਣੀ ਬੜੀ ਉਸ ਵੇਲੇ ਇੱਕ ਹਿੰਮਤ ਵਾਲੀ ਗੱਲ ਸੀ ਔਰ ਇਹਨਾਂ ਨੇ ਉਹ ਲਿਖਿਆ।
ਪਰ ਇੰਟਰਨੈਸ਼ਨਲ ਲੈਵਲ 'ਤੇ ਮਤਲਬ ਇਹ ਮੰਨਿਆ ਜਾਂਦਾ ਜਾਂ ਇਹ ਕਿਹਾ ਜਾਂਦਾ ਵੀ ਉਹਨਾਂ ਨੇ ਜਿਹੜਾ PM ਦੀ ਕੁਰਸੀ ਦਾ, ਚੇਅਰ ਦਾ ਜਾਂ ਉਹਦਾ ਐਨਹਾਂਸ ਕੀਤਾ ਉਹਦਾ ਸਟੇਟਸ ਇੰਟਰਨੈਸ਼ਨਲ ਲੈਵਲ 'ਤੇ ਵੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਹੈ ਕਿ ਉਸ ਵੇਲੇ ਫੇਜ਼ ਸੀਗਾ ਕਿ ਹਿੰਦੁਸਤਾਨ ਜਦੋਂ ਲਿਬਰਲ ਇਕਨੋਮੀ ਵੱਲ ਜਾਂਦਾ ਹੈ, ਗਲੋਬਲਾਈਜੇਸ਼ਨ ਦੇ ਫਰੇਮਵਰਕ 'ਚ ਜਾਂਦਾ ਹੈ ਔਰ ਮਨਮੋਹਨ ਸਿੰਘ ਜੀ ਉਹਨੂੰ ਲੀਡ ਕਰਦੇ ਨੇ, ਤੇ ਉਹਦੇ ਨਾਲ ਜਿਹੜਾ ਵਰਲਡ 'ਤੇ ਤੁਹਾਡਾ ਸਟੇਚਰ ਤਾਂ ਬਣਨਾ ਹੀ ਹੈ ਨਾ, ਅਮਰੀਕਾ 'ਚ ਤਾਂ ਖਾਸ ਤੌਰ 'ਤੇ ਬਣਨਾ, ਕਿਉਂਕਿ ਅਮਰੀਕਾ ਜਿਹੜਾ ਹੈਗਾ ਸੀ ਉਸ ਵੇਲੇ ਲਿਬਰਲ ਇਕਨੋਮੀ ਨੂੰ ਜਿਹੜੇ ਵੀ ਜਿੱਥੇ ਮਾਰਕੀਟ ਉਹਨਾਂ ਨੇ ਲੱਭਣੀ ਸੀ, ਉਹ ਜੇ ਦੇਸ਼ ਉੱਧਰ ਜਾਂਦੇ ਨੇ ਉਹਨਾਂ ਨੂੰ ਤਾਂ ਫਾਇਦਾ ਹੀ ਹੈ।
ਹੂੰ ਅੱਛਾ। ਇਹਦੇ
ਅਤੇ ਇਸ ਕਰਕੇ ਉਸ ਵੇਲੇ ਲਿਬਰਲ ਇਕੋਨਮੀ ਜਾਂ ਲਿਬਰਲਾਈਜ਼ ਕਰਨ ਦਾ ਜਿਹੜਾ ਇਕੋਨਮੀ ਨੂੰ ਫੇਜ਼ ਸੀ, ਉਹ ਡੋਮੀਨੈਂਟ ਫੇਜ਼ ਸੀ। ਜਿਵੇਂ ਮੈਂ ਪਹਿਲੇ ਕਿਹਾ ਕਿ ਮਨਮੋਹਨ ਸਿੰਘ ਜੀ ਇੱਕ ਆਰਟਿਸਟ ਸੀਗੇ, ਇਹਨਾਂ ਦੀ ਇੱਕ ਅਦਾ ਸੀ ਕਿ ਜਿਹੜਾ ਡੋਮੀਨੈਂਟ ਮੋਡ ਹੈ ਉਹਨੂੰ ਕਿੱਦਾਂ ਰਾਈਡ ਕਰਨਾ। ਇਹ ਆਰਟਿਸਟਰੀ ਹੈ ਰਾਜਨੀਤੀ 'ਚ ਔਰ ਡਿਗਨੀਫਾਈਡ ਢੰਗ ਨਾਲ ਕਰਨਾ। ਸਾਡੇ ਵਰਗਾ ਜੇ ਕੋਈ ਕਰੇ ਜਾਂ ਤੁਹਾਡੇ ਵਰਗਾ ਕੋਈ ਕਰੇ, ਉਹ ਸ਼ਾਇਦ ਇੰਨਾ ਚੰਗਾ ਨਹੀਂ ਲੱਗਦਾ ਸੀ, ਪਰ ਇਹ ਇਹਨਾਂ ਦਾ ਇੱਕ ਇੰਟੈਲੈਕਟ ਸੀਗਾ ਕਿ ਉਸ ਨੂੰ ਬੜੀ ਆਰਟਿਸਟਿਕ ਢੰਗ ਦੇ ਨਾਲ ਉਸ ਫੇਜ਼ 'ਚ ਇਹਨਾਂ ਨੇ ਆਪਣੇ ਆਪ ਨੂੰ ਉੱਥੇ ਵਰਲਡ ਲੈਵਲ 'ਤੇ ਪ੍ਰੈਜ਼ੈਂਟ ਕੀਤਾ ਔਰ ਇਹਨਾਂ ਦੀ ਐਕਸੈਪਟੇਬਿਲਿਟੀ ਉੱਥੇ ਹੋਈ।
ਤੁਹਾਡਾ ਜ਼ਾਤੀ ਤੌਰ 'ਤੇ ਵੀ ਤੁਹਾਡਾ ਵਾਹ ਮਤਲਬ ਵੀ ਕਾਰ ਵਿਹਾਰ 'ਚ ਕਿਵੇਂ ਸੀ ਤੁਹਾਡਾ? ਤਾਂ ਬਹੁਤ ਮਤਲਬ ਮੇਰੇ ਖਿਆਲ ਉੱਥੇ ਆਉਂਦੇ ਜਾਂਦੇ ਸੀ ਅਕਸਰ ਹੀ ਤੁਹਾਡੇ ਉੱਥੇ ਕ੍ਰਿਡ ਦੇ ਵਿੱਚ ਆਉਂਦੇ ਸੀ। ਮਤਲਬ ਕਾਰ ਵਿਹਾਰ 'ਚ, ਬੋਲ ਚਾਲ 'ਚ, ਹੋਰ 'ਚ ਕਿਸ ਤਰ੍ਹਾਂ ਸੀ ਉਹਨਾਂ ਦਾ ਖਾਣ ਪੀਣ, ਰਹਿਣ ਸਹਿਣ ਕਿਵੇਂ ਸੀ?
ਦੇਖੋ, ਬੜੇ ਸਿੰਪਲ ਆਦਮੀ ਸੀ ਕੋਈ ਜਿਹਦੇ ਮੈਂ ਤਾਂ ਕਦੀ ਵੀ ਸ਼ਾਮ ਨੂੰ ਉਹਨਾਂ ਨੂੰ ਕੋਈ ਪਾਰਟੀ ਪੂਟੀ ਕਰਨ ਦੇ ਇੱਦਾਂ ਦੇ ਉਹ 'ਚ ਨਹੀਂ ਦੇਖਿਆ ਅਤੇ ਆਪਣਾ ਸਿੰਪਲ ਜ਼ਿੰਦਗੀ ਸੀ ਉਹਨਾਂ ਦੀ।
ਨਹੀਂ ਦੇਖਿਆ, ਨਹੀਂ ਦੇਖਿਆ।
ਔਰ ਦੂਜੀ ਗੱਲ ਉਹਨਾਂ ਦੇ ਵਿੱਚ ਇੱਕ ਹੋਰ ਸੀਗੀ ਕਿ ਉਹ ਬੜੀ ਨਪੀ ਤੁਲੀ, ਜਿਵੇਂ ਅਸੀਂ ਪਹਿਲੇ ਗੱਲ ਕਹੀ ਹੈ, ਉਹ ਕਰਦੇ ਸੀ ਔਰ ਜ਼ਿਆਦਾਤਰ ਗੱਲਬਾਤ ਅਕੈਡਮਿਕਸ ਹੁੰਦੀ ਸੀ, ਗੋਸਿਪਸ ਜਾਂ ਇੱਦਾਂ ਦੀ ਗੱਲਬਾਤ ਤੋਂ ਪਰਹੇਜ਼ ਕਰਦੇ ਸੀ, ਪਰਹੇਜ਼ ਕਰਦੇ ਸੀ।
ਹਾਂ, ਅੱਛਾ, ਨਹੀਂ ਨਹੀਂ ਨਹੀਂ, ਮਤਲਬ ਗੱਪਸ਼ਪ ਤੋਂ। ਹੂੰ।
ਸੋ ਇਹ ਉਹਨਾਂ ਦਾ ਕਿਰਦਾਰ ਸੀਗਾ। ਔਰ ਮੈਨੂੰ ਹੁਣ ਯਾਦ ਹੈ ਇੱਕ ਇੰਸੀਡੈਂਟ ਕਿ ਉਹਨਾਂ ਦੀ ਜਿਹੜੀ ਹਿਊਮਿਲਿਟੀ ਹੈ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹ ਗੱਲ ਨਹੀਂ ਹੋ ਸਕਦੀ ਕਿ ਮੈਨੂੰ ਪਿੱਛੇ ਕੁਝ ਸਾਲਾਂ ਪਹਿਲੇ ਜਦੋਂ ਆਈ ਕੇ ਗੁਜਰਾਲ ਸਾਹਿਬ ਦੀ ਡੈਥ ਐਨੀਵਰਸਰੀ ਦੀ ਦਿੱਲੀ 'ਚ ਫੰਕਸ਼ਨ ਹੋ ਰਿਹਾ ਸੀ ਅਤੇ ਮੈਨੂੰ ਉੱਥੇ ਮਿਲੇ ਅਤੇ ਰੁਕ ਕੇ ਮੈਨੂੰ ਕਹਿੰਦੇ ਵੀ ਹਾਂ, 30 ਸਾਲ ਹੋ ਗਏ ਆਪਾਂ ਨਹੀਂ ਮਿਲੇ, ਅਤੇ 30 ਸਾਲ ਬਾਅਦ ਮਿਲੇ ਸੀ ਉੱਥੇ, ਅਤੇ ਕੀ ਹਾਲ ਹੈ, ਕਿਸ ਤਰ੍ਹਾਂ ਉਹ ਠੀਕ ਹੈਗੇ ਹੋ, ਅਤੇ ਮੈਂ ਤੁਹਾਨੂੰ ਪਸੰਦ ਕਰਦਾ।
ਅੱਛਾ, 30 ਸਾਲ ਬਾਅਦ ਮਿਲੇ ਸੀ ਤੁਸੀਂ?
ਮੈਂ ਕਿਹਾ ਜੀ ਸਰ, ਮੈਂ ਵੀ ਤੁਹਾਨੂੰ ਪਸੰਦ ਕਰਦਾ। ਇੱਕ ਹਿਊਮਿਲਿਟੀ, ਇੱਕ ਜਿਹੜਾ ਤੁਸੀਂ ਕਿਸੇ ਵੇਲੇ ਮੈਂ ਲਿਖਿਆ ਵੀ ਉਹਨਾਂ ਬਾਰੇ ਕੁਛ ਜ਼ਿਆਦਾ ਵੀ ਲਿਖਤਾ ਸੀ, ਟ੍ਰਿਬਿਊਨ 'ਚ ਇੱਕ ਵਾਰ ਮੈਂ ਲਿਖਿਆ ਸੀ, ਜ਼ਿਆਦਾ ਲਿਖਤਾ ਸੀ, ਕ੍ਰਿਟੀਕਲ ਲਿਖਤਾ ਸੀ।
ਜ਼ਿਆਦਾ ਲਿਖਤਾ, ਮਤਲਬ ਕ੍ਰਿਟੀਕਲ ਲਿਖਤਾ ਸੀ।
ਮੈਂ ਲਿਖਿਆ ਕਿ ਵੀ ਮਨਮੋਹਨ ਸਿੰਘ ਜੀ ਨੇ ਅੱਜ ਆਪਣਾ ਪਾਰਲੀਮੈਂਟ 'ਚ ਕਿਹਾ ਕਿ ਲੋਕ ਆਪਣੇ ਕੱਪੜਿਆਂ ਤੋਂ ਬਾਹਰ ਪੈਰ ਪਸਾਰ ਰਹੇ ਨੇ, ਅਤੇ ਮੈਂ ਉੱਥੇ ਲਿਖਤਾ ਕਿ ਇਹਨਾਂ ਦੀ ਇਕਨੋਮਿਕਸ ਜਿਹੜੀ ਹੈ ਉਹਨਾਂ ਲਈ ਨਹੀਂ ਹੈ ਜਿਨ੍ਹਾਂ ਕੋਲ ਕੱਪੜੇ ਹੀ ਹੈ ਨਹੀਂ।
ਹੂੰ ਹੂੰ ਹੂੰ। ਅੱਛਾ,
ਹਾਂ, ਅਤੇ ਕਿ ਵੀ people are living with beyond their means, ਪਰ ਮੈਂ ਕਿਹਾ ਜਿਹੜੇ ਲੋਕਾਂ ਕੋਲ ਮੀਨਜ਼ ਹੈ ਨਹੀਂ ਉਹਨਾਂ ਦੀ ਇਕਨੋਮਿਕਸ ਦੇ ਬਾਰੇ ਕੀ ਹੈ।
ਹਾਂ, ਉਹਨਾਂ ਦੀ, ਹਾਂ।
ਅਤੇ ਸੈਂਸਟਿਵ ਆਦਮੀ ਸੀ ਔਰ ਇਹਨਾਂ ਨੇ ਉਸ ਗੱਲ ਨੂੰ ਸੀਰੀਅਸਲੀ ਲਿਆ। ਸੋ ਮੈਨੂੰ ਸਿਰਫ ਕਹਿਣ ਦਾ ਭਾਵ ਇਹ ਹੈ ਕਿ ਹਾਂਜੀ, ਉਹਨਾਂ ਨੇ ਕਿਹਾ ਵੀ ਇਹ ਜਾਤੀ ਹੈ, ਇਹ ਹਾਲੇ ਮੇਰੀ ਇਕਨੋਮਿਕਸ ਉੱਧਰ ਹੀ ਲੈ ਕੇ ਜਾਂਦੀ ਹੈ।
ਨਹੀਂ, ਉਹਨਾਂ ਨੇ ਕੋਈ ਕਮੈਂਟ ਕੀਤਾ ਜਾਂ ਕੋਈ ਰਿਐਕਟ ਕੀਤਾ ਤੇ?
ਠੀਕ ਹੈ, ਉਹਨਾਂ ਦਾ ਵਿਚਾਰ ਸੀਗਾ।
ਅੱਛਾ,
ਮੈਂ ਸਿਰਫ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਅੱਜ ਜੇ ਕਿਸੇ ਦਾ ਤੁਸੀਂ ਕ੍ਰਿਟਿਸਿਜ਼ਮ ਕਰਦੇ ਹੋ ਤੇ ਫਿਰ ਤੁਸੀਂ ਇਹ ਦੇਖ ਲਓ ਵੀ ਤੁਹਾਡੇ ਨਾਲ ਹੋਣਾ ਕੀ ਹੈ।
ਹਾਂ, ਹੁਣ ਮਤਲਬ ਪੰਗੇ ਪਾ ਲੈਂਦੇ ਲੋਕ।
ਸੋ ਮੈਂ ਸਮਝਦਾ ਵੀ ਇਹ ਇੱਕ, ਹਾਂ, ਇਹ ਇੱਕ ਜਿਹੜੀ ਪਰਸਨੈਲਿਟੀ ਸੀ ਕਿ ਆਪਣੇ ਕ੍ਰਿਟਿਸਿਜ਼ਮ ਨੂੰ ਵੀ ਚੰਗੇ ਢੰਗ ਨਾਲ ਲੈ ਲੈਣਾ ਔਰ ਤੁਹਾਡੇ ਨਾਲ ਵਿਤਕਰਾ ਨਹੀਂ ਕਰਨਾ, ਵੈਂਡਿਕਟਿਵ ਨਹੀਂ ਹੋਣਾ, ਕੋਈ ਵੈਂਜੈਂਸ ਨਹੀਂ।
ਹੂੰ ਹੂੰ।
ਜਿਵੇਂ ਤੁਹਾਨੂੰ ਆਖਰੀ ਦੱਸਿਆ ਵੀ ਉਹ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ। ਹੁਣ ਦੇਖੋ, ਹਾਲਾਂਕਿ 30 ਸਾਲ ਬਾਅਦ ਮਿਲਦੇ ਸੀ, ਉਹਨਾਂ ਨੂੰ ਬੜੀ ਖਾਸੀਅਤ ਸੀ, ਨਾਮ ਯਾਦ ਸੀ ਉਹਨਾਂ ਨੂੰ ਆਪਣੇ ਸਟੂਡੈਂਟਸ ਦੇ, ਜਿਹਨੂੰ ਜਿਹਨੂੰ ਲਾਈਫ ਟਾਈਮ ਉਹਨਾਂ ਨੂੰ ਨਾਮ ਯਾਦ ਰਹਿੰਦੇ ਸੀ, ਉਹਨਾਂ ਨਾਲ ਗੱਲ ਕਰਦੇ ਸੀ, ਪਿਆਰ ਨਾਲ ਮਿਲਦੇ ਸੀ ਸਭ ਨੂੰ।
ਪਸੰਦ ਕਰਦਾ ਫਿਰ ਵੀ। ਹੂੰ।
ਸੋ ਇਹ ਇੱਕ ਮੈਂ ਸਮਝਦਾ ਵੀ ਅੱਛੀ ਸ਼ਖਸੀਅਤ ਦੀ ਨਿਸ਼ਾਨੀ ਹੈ ਔਰ ਅੱਜ ਇੱਕ ਅੱਛਾ ਇਨਸਾਨ ਜਿਹੜਾ ਹੈ ਉਹਨਾਂ ਦਾ ਨਾ ਹੋਣਾ, ਚਲੇ ਜਾਣਾ ਇੱਕ ਦੁਖਾਂਤ ਹੈ। ਇੱਕ ਜਿਹੜਾ ਫੇਜ਼ ਹੈ ਸਾਡਾ ਹਿੰਦੁਸਤਾਨ ਦੀ ਰਾਜਨੀਤੀ 'ਚ ਉਹ ਖਤਮ ਹੋਇਆ ਇਹਦੇ ਨਾਲ।
ਹੋਰ ਕਿਸੇ ਫੰਕਸ਼ਨ 'ਚ ਜਾਂ ਕਿਸੇ ਜਿਹੜੇ ਤੁਹਾਡੇ ਹੁੰਦੇ ਸੀ ਸੈਮੀਨਾਰ ਹੁੰਦੇ, ਉਦੋਂ ਕੋਈ ਕਿਸੇ ਤਰ੍ਹਾਂ ਦਾ ਇੰਟਰੈਕਸ਼ਨ ਤੁਹਾਡਾ ਹੋਇਆ ਹੋਵੇ ਕਿਸੇ ਤਰ੍ਹਾਂ ਦੀ, ਕਈ ਵਾਰੀ ਨੋਕ ਝੋਕ ਵੀ ਹੋ ਜਾਂਦੀ ਹੈ।
ਦੇਖੋ, ਮੈਂ ਜਿਹੜੀ ਤੁਹਾਨੂੰ ਇੱਕ ਗੱਲ ਕਹੀ ਕਿ ਉਹਨਾਂ ਦਾ ਸਟੇਚਰ ਇਹ ਸੀ ਕਿ ਆਮ ਤੌਰ ਤੇ ਉਹ ਪ੍ਰੈਜ਼ੀਡੈਂਸ਼ੀਅਲ ਰਿਮਾਰਕ ਹੀ ਦਿੰਦੇ ਹੁੰਦੇ ਸੀ ਉੱਥੇ, ਉਸ ਤੋਂ ਬਾਅਦ ਕੁਐਸਚਨ ਆਨਸਰ ਹੀ ਹੋਇਆ ਕਰਦਾ ਸੀ।
ਉਸ ਤੋਂ ਬਾਅਦ ਕੁਝ
ਇਹ ਸਾਡੇ ਅਕੈਡਮਿਕ ਦੀ ਇੱਕ ਪ੍ਰਥਾ ਹੈ ਜਿਹਦੇ 'ਚ ਇਨੋਗਰਲ ਤੇ ਜਿਹੜਾ ਪ੍ਰੈਜ਼ੀਡੈਂਸ਼ੀਅਲ ਐਂਡ ਦੇ ਰਿਮਾਰਕਸ ਹੁੰਦੇ ਨੇ, ਉੱਤੇ ਚਾਹ ਤੇ ਤਾਂ ਚਰਚਾ ਹੋ ਜਾਂਦੀ ਹੈ, ਪਰ ਉਹ ਸੈਮੀਨਾਰ ਰੂਮ 'ਚ ਨਹੀਂ ਹੁੰਦੀ।
ਹਾਂ ਹਾਂ ਹਾਂ, ਉੱਥੇ ਹੂੰ
ਤੇ ਮੈਨੂੰ ਸ਼ਾਇਦ ਇਹ ਮੌਕਾ ਨਹੀਂ ਮਿਲਿਆ। ਮੈਨੂੰ ਉਸ ਤੋਂ ਬਾਅਦ ਤਾਂ ਕਈ ਮੌਕੇ ਮਿਲੇ ਤੇ ਮੈਂ ਤੁਹਾਨੂੰ ਜਿਵੇਂ ਦੱਸਿਆ ਤੇ ਹੋਰ ਵੀ ਕਈ ਮੌਕੇ ਮਿਲੇ, ਪਰ ਮੈਨੂੰ ਕਦੀ ਮਨ 'ਚ ਨੈਗੇਟਿਵ ਫੀਲਿੰਗ ਨਹੀਂ ਆਈ ਉਹਨਾਂ ਬਾਰੇ।
ਹੂੰ
ਹਾਲਾਂਕਿ ਉਹਨਾਂ ਨੇ ਜਦੋਂ ਮੈਂ ਪੰਜਾਬ ਬਾਰਡਰ ਏਰੀਆ ਦੀ ਰਿਪੋਰਟ ਲਿਖੀ, ਉੱਤੇ ਉਹਨਾਂ ਨੇ ਮੇਰੇ ਕੰਟਰੀਬਿਊਸ਼ਨ ਦੇ ਕਮੈਂਟ ਦਿੱਤੇ, ਬਹੁਤੇ ਕੰਪਲੀਮੈਂਟਰੀ ਨਹੀਂ ਸੀ, ਪਰ ਮੈਨੂੰ ਇਹ ਖੁਸ਼ੀ ਹੋਈ ਕਿ ਉਹਨਾਂ ਨੇ ਕਮੈਂਟ ਦਿੱਤੇ ਔਰ ਮੇਰੇ ਲਈ ਐਜੂਕੇਟਿਵ ਸੀ।
ਹੂੰ। ਅੱਛਾ। ਦਿੱਤੇ। ਹੂੰ।
ਤੇ ਉਹਨਾਂ ਨੇ ਇੱਕ ਲਾਈਨ ਜਿਹੜੀ ਲਿਖੀ ਸੀ, ਉਹ ਮੈਨੂੰ ਮੇਰੇ ਲਈ ਇੱਕ ਗਾਈਡ ਰਹੀ ਕਿ ਵੀ ਮੈਂ ਇਹ ਗਲਤੀ ਫਿਰ ਨਾ ਕਰਾਂ।
ਅੱਛਾ।
ਸੋ ਮੈਨੂੰ ਚੰਗਾ ਹੀ ਲੱਗਦਾ ਸੀ ਉਹਨਾਂ ਨਾਲ ਮਿਲ ਕੇ। ਉਹਨਾਂ ਨੂੰ ਸ਼ਾਇਦ ਇੰਨਾ ਚੰਗਾ ਨਹੀਂ ਲੱਗਦਾ ਹੋਏਗਾ, ਪਰ ਮੈਨੂੰ ਚੰਗਾ ਲੱਗਦਾ ਸੀ।
ਨਹੀਂ, ਉਹ ਕਹਿੰਦੇ ਤੁਹਾਨੂੰ ਲਾਈਕ ਕਰ।
ਹਾਂ, ਲਾਈਕ ਕਰਦੇ ਮੈਨੂੰ ਉਹਨਾਂ ਨੇ ਕਿਹਾ। ਪਰ ਮੈਂ ਤੁਹਾਨੂੰ ਸਿਰਫ ਇਹ ਕਿ ਵੀ ਇੱਕ ਸ਼ਖਸੀਅਤ ਅਲੱਗ ਸੀ, ਅਲੱਗ ਤਰ੍ਹਾਂ ਦੇ ਲੀਡਰ ਸੀ ਔਰ ਜਿਵੇਂ ਬੜੇ ਐਸਟਿਊਟ ਪੋਲੀਟੀਸ਼ੀਅਨ ਸੀ, ਈਵਨ ਚੰਗੇ ਇਕੋਨਮਿਸਟ ਤੋਂ ਹੋਣ ਤੋਂ ਜਾਂ ਅੱਗੇ ਤੱਕ ਵਧੀਆ ਪੋਲੀਟੀਕਲ ਲੀਡਰ ਸੀ।
ਅੱਗੇ
ਜੇ ਮੈਨੂੰ ਕਦੀ ਕਹਿਣਾ ਪਵੇ ਤੇ ਮੈਂ ਕਹਾਂਗਾ ਕਿ he was politician par excellence, more than a politician than an economist, ਕਿਉਂਕਿ ਰਾਜਨੀਤੀ 'ਚ ਸਰਵਾਈਵ ਕਰਨਾ ਇੰਨਾ ਲੰਬੇ ਸਮੇਂ ਔਰ ਕਿਉਂਕਿ ਉਹਨਾਂ ਨੂੰ ਆਪਣੀ ਇਮੇਜ ਬੜੇ ਬੜੇ ਕੌਨਸ਼ੀਅਸ ਸੀ,
ਇਮੇਜ ਬਾਰੇ ਬਹੁਤ ਮਤਲਬ ਉਹ ਬਣਾ ਕੇ ਰੱਖਣਾ ਪਿਆ।
ਬਣਾ ਕੇ ਰੱਖਣਾ ਉਸ ਇਮੇਜ ਨੂੰ, ਔਰ ਜੇ ਕਦੀ ਤੁਸੀਂ ਕਿਸੇ ਉਹਨਾਂ ਦੇ ਪਰਸਨਲ ਇਮੇਜ ਤੇ ਕਮੈਂਟ ਕੀਤਾ, ਉਹਨੂੰ ਪਸੰਦ ਨਹੀਂ ਕਰਦੇ ਸੀ, ਇਨਟੋਲਰੈਂਟ ਵੀ ਹੋ ਜਾਂਦੇ ਸੀ।
ਹਾਂ। ਹੂੰ ਹੂੰ। ਤੇ ਉਹ ਤਾਂ ਫਿਰ ਬਣਾ ਕੇ ਵੀ ਰੱਖਿਆ ਉਹਨੇ, ਆਪਣਾ ਔਰਾ ਤਾਂ ਪੂਰਾ ਬਣਾ ਕੇ ਰੱਖਿਆ ਨਾ ਉਹਨਾਂ ਨੇ।
ਬਣਾ ਰੱਖਿਆ। ਤੇ ਇਹ ਇੱਕ ਖਾਸੀਅਤ ਹੈ ਔਰ ਮੈਂ ਸਮਝਦਾ ਕਿ ਇਹ ਤੋਂ ਸਿੱਖਣ ਦੀ ਲੋੜ ਹੈ।
ਹਾਂ ਜੀ। ਹੂੰ। ਬਹੁਤ ਅੱਛਾ ਲੱਗਿਆ, ਤੁਸੀਂ ਬੜੇ ਆਪਣੇ ਜ਼ਾਤੀ ਤਜਰਬੇ ਵੀ ਸਾਂਝੇ ਕੀਤੇ, ਆਪਣੇ ਵਿਚਾਰ ਵੀ ਮਨਮੋਹਨ ਸਿੰਘ ਬਾਰੇ, ਡਾਕਟਰ ਮਨਮੋਹਨ ਸਿੰਘ ਬਾਰੇ। ਤੇ ਇਸੇ ਤਰ੍ਹਾਂ ਦੇ ਹੋਰ ਅਸੀਂ ਜਿਨ੍ਹਾਂ ਦਾ ਨਾਲ ਵੀ ਵਾਹ ਵਾਸਤਾ ਰਿਹਾ, ਉਹਨਾਂ ਦੇ ਵਿਚਾਰ ਲੈਂਦੇ ਰਹਾਂਗੇ। ਬਹੁਤ ਮਿਹਰਬਾਨੀ।
Thank you.